ਪਰਮ ਸਤਿਕਾਰਯੋਗ ਸਤਲੁਜ ਮਿਸ਼ਨ ਦੇ ਸੱਦਾ ਪੱਤਰ ਤੇ ਸਾਰੇ ਹੀ ਪਰਮ- ਪ੍ਰਬੰਧਕ ਸੱਜਣ, ਸਾਡੇ ਸਾਰੇ ਹੀ ਸਤਿਕਾਰਯੋਗ ਕਮੇਟੀ ਮੈਂਬਰ ਸਾਹਿਬਾਨ, ਸਾਰਿਆਂ ਨੂੰ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਭ ਤੋਂ ਪਹਿਲਾਂ ਤਾਂ ਸਰਦਾਰ ਅਜੇਪਾਲ ਸਿੰਘ ਜੀ ਬਰਾੜ ਸਾਹਿਬ ਔਰ ਉਹਨਾਂ ਦੀ ਸਮੁੱਚੀ ਟੀਮ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਬਹੁਤ ਵੱਡਾ ਉਪਰਾਲਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਥਾਪਿਤ ਜੋ ਕਮੇਟੀ ਭਰਤੀ ਦੇ ਰੂਪ ਵਿੱਚ ਡਿਊਟੀ ਲੱਗੀ ਸੀ, ਬਹੁਤ ਵੱਡਾ ਯੋਗਦਾਨ, ਜਿੱਥੇ ਭਰਤੀ ਦੇ ਰੂਪ ਵਿੱਚ ਤਕਰੀਬਨ ਪਚਵੰਜਾ ਸੱਠ ਹਜ਼ਾਰ ਦੀ ਭਰਤੀ ਕੀਤੀ ਗਈ, ਉਸ ਦੇ ਨਾਲ ਨਾਲ ਬੜੀ ਚੰਗੀ ਔਰ ਸੱਜੀ ਸਾਨੂੰ ਸੇਧ ਵੀ ਦਿੱਤੀ। ਔਰ ਅਸੀਂ ਇੱਕ ਵਾਰ ਉਧਰ ਫਰੀਦਕੋਟ ਸਾਈਡ ਗਏ ਸੀ, ਉੱਥੇ ਵੀ ਨਹਿਰਾਂ ਤੇ ਬਹੁਤ ਵੱਡੇ ਵੱਡੇ ਬੈਨਰ, ਪੋਸਟਰ ਇਹਨਾਂ ਦੇ ਲੱਗੇ ਹੋਏ ਸੀ, ਉਸ ਨੂੰ ਹੁਲਾਰਾ ਦੇਣ ਲਈ, ਸਾਡੀ ਮੁਹਿੰਮ ਨੂੰ ਕਾਮਯਾਬ ਕਰਨ ਲਈ। ਸੋ ਕੋਈ ਬਿਨਾਂ ਦੱਸੇ, ਬਿਨਾਂ ਕੁਛ ਕਿਸੇ ਨੂੰ ਪ੍ਰਚਾਰ ਕਰਿਆਂ, ਹਰ ਪੱਖ ਤੋਂ, ਮਾਇਕ ਤੌਰ ਤੇ ਵੀ, ਸਰੀਰਕ ਤੌਰ ਤੇ ਵੀ ਔਰ ਹਰ ਪੱਖ ਤੋਂ ਬਹੁਤ ਵੱਡਾ ਯੋਗਦਾਨ ਤੁਹਾਡੀ ਸੰਸਥਾ ਨੇ ਪਾਇਆ।